ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਲੋਕ ਗੀਤ ਲੈ, ਇਸ ਗੀਤ ਦਾ ਮਾਣੋ ਆਨੰਦ ਭੈਣਾਂ ਘਰੇ ਬੈਠੀਆਂ। ਜੇ ਕਮੈਂਟ ਕਰਕੇ ਦੱਸਿਆ ਕਰੋ ਕਿਸ ਤਰ੍ਹਾਂ ਦੇ ਲੱਗੇ ਇਹ ਗੀਤ ਤੁਹਾਨੂੰ। ਜੇ ਤੂੰ ਫੁੱਲ ਗੁਲਾਬ ਦਾ ਵੇ, ਮੈਂ ਵੀ ਚੰਬੇ ਦੀ ਕਲੀ। ਜ਼ਾਲਮਾ ਸਿਪਾਹੀਆ ਵੇ, ਮੈਂ ਵੀ ਚੰਬੇ ਦੀ ਕਲੀ। ਜੇ ਤੂੰ ਘੋੜਾ ਸੇੜਿਆ, ਮੈਂ ਵੀ ਮਹਿਲਾਂ 'ਚ ਖੜ੍ਹੀ। ਜ਼ਾਲਮਾ ਸਿਪਾਹੀਆ ਵੇ, ਮੈਂ ਵੀ ਮਹਿਲਾਂ 'ਚ ਖੜ੍ਹੀ। ਜੇ ਤੂੰ ਘੋੜਾ ਬੀੜਿਆ ਵੇ, ਮੈਂ ਵੀ ਦਰ ਪਰ ਚੜ੍ਹੀ। ਜ਼ਾਲਮਾ ਸਿਪਾਹੀਆ ਵੇ, ਮੈਂ ਵੀ ਦਰ ਪਰ ਚੜ੍ਹੀ। ਸੂਰਜ ਸਾਹਮਣਿਓਂ ਵੇ, ਮੈਂ ਵੀ ਗਰਮੀ ਤੋਂ ਡਰੀ। ਜ਼ਾਲਮਾ ਸਿਪਾਹੀਆ ਵੇ, ਮੈਂ ਵੀ ਗਰਮੀ ਤੋਂ ਡਰੀ। ਜੇ ਤੂੰ ਪੁੱਤ ਸੁਨਿਆਰ ਦਾ ਵੇ, ਮੈਂ ਵੀ ਸਿਉਣੇ ਦੀ ਡਾਲੀ। ਜ਼ਾਲਮਾ ਸਿਪਾਹੀਆ ਵੇ, ਮੈਂ ਵੀ ਸਿਉਣੇ ਦੀ ਡਾਲੀ। ਜੇ ਤੂੰ ਪੁੱਤ ਸਾਹਿਬ ਦਾ ਵੇ, ਮੈਂ ਵੀ ਰਾਜੇ ਦੀ ਪਰੀ। ਜ਼ਾਲਮਾ ਸਿਪਾਹੀਆ ਵੇ, ਮੈਂ ਵੀ ਸਿਉਣੇ ਦੀ ਡਾਲੀ।
ਜੇ ਤੂੰ ਪਲੰਗ ਨਵਾਰ ਦਾ ਵੇ, ਮੈਂ ਵੀ ਰੇਸ਼ਮ ਦਰੀ। ਜ਼ਾਲਮਾਂ ਛਪਾਇਆ ਵੇ, ਮੈਂ ਵੀ ਰੇਸ਼ਮ ਦਰੀ। ਜੇ ਤੂੰ ਪੁੱਤ ਸਾਹਿਬ ਦਾ ਵੇ, ਮੈਂ ਵੀ ਰਾਣੀ ਦੀ ਪਰੀ। ਜ਼ਾਲਮਾਂ ਛਪਾਇਆ ਵੇ, ਮੈਂ ਵੀ ਰਾਜੇ ਦੀ ਪਰੀ। ਜੇ ਤੂੰ ਫੁੱਲ ਗੁਲਾਬ ਦਾ ਵੇ, ਮੈਂ ਵੀ ਚੰਬੇ ਦੀ ਕਲੀ। ਜ਼ਾਲਮਾਂ ਛਪਾਇਆ ਵੇ, ਮੈਂ ਵੀ ਚੰਬੇ ਦੀ ਕਲੀ।